ਤੇ ਬੈਠਾ ਹੋਇਆ ਦੁਕਾਨ ਚਲਾਉਂਦਾ ਵੀ ਹੋ ਸਕਦਾ ਹੈ, ਸੰਤ ਕੋਈ ਵੀ ਹੋ ਸਕਦਾ ਹੈ।
ਬੈਠਾ ਹੋਇਆ ਹੋ ਸਕਦਾ ਹੈ, ਕੋਈ ਵੀ ਹੋ ਸਕਦਾ ਹੈ।
ਉਹ ਬਾਅਦ ਚ ਜੇ ਡੇਰੇ ਬਣ ਜਾਂਦੇ ਨੇ, ਉਹ ਕੀ ਹੁੰਦਾ ਹੈ,
ਉਹ ਬਾਅਦ ਡੇਰੇ ਬਣ ਜਾਂਦੇ ਨੇ, ਉਹ ਕੀ ਹੁੰਦਾ ਹੈ,
ਸੰਗਤਾਂ ਵੱਧ ਜਾਂਦੀਆਂ ਨੇ ਬਹੁਤ ਜ਼ਿਆਦਾ, ਆਉਣ ਵਾਲੇ ਜਾਣ ਵਾਲੇ, ਫਿਰ ਉਹਨਾਂ ਦੇ ਸੇਵਾ ਸੰਭਾਲ ਵਾਸਤੇ ਸੰਤ ਕੀ ਕਰਦੇ ਵੀ ਚਲੋ ਚਾਰ ਕਮਰੇ ਬਣਾ ਦਿਓ, ਉੱਥੇ ਰਹਿਣਗੀਆਂ ਸੰਗਤਾਂ, ਆ ਕੇ ਲੰਗਰ ਪਾਣੀ ਛਕ ਕੇ ਚਲੀਆਂ ਜਾਣਗੀਆਂ, ਮਿਲਣ ਵਾਲੇ।
ਸੰਗਤਾਂ ਵੱਧ ਜਾਂਦੀਆਂ ਨੇ ਬਹੁਤ ਜ਼ਿਆਦਾ, ਆਉਣ ਵਾਲੇ ਜਾਣ ਵਾਲੇ, ਫਿਰ ਉਹਨਾਂ ਦੀ ਸੇਵਾ ਸੰਭਾਲ ਵਾਸਤੇ ਕਮਰੇ ਬਾਅਦ ਰਹਿਣਗੀਆਂ, ਸੰਗਤਾਂ ਆ ਕੇ ਮਿਲ ਗਿਆ।
ਹੁਣ ਵੀ ਕਈ ਐਸੇ ਸੰਤ ਹੈਗੇ ਆ ਜਿਹੜੇ ਆਪਣੇ ਘਰ 'ਚ ਹੀ ਰਹਿੰਦੇ ਆ।
ਹੁਣ ਵੀ ਕਈ ਐਸੇ ਸੰਤ ਹੈਗੇ ਆ ਜਿਹੜੇ ਆਪਣੇ ਘਰ 'ਚ ਹੀ ਰਹਿੰਦੇ।
ਸੋ ਪਿਆਰਿਓ, ਇਹ ਗੁਰਬਾਣੀ ਨੂੰ ਸੰਤਾਂ ਨੇ ਆਪਣੇ ਹਿਰਦੇ ਵਸਾਇਆ ਤਾਂ ਉਹ ਆਨੰਦ ਲੈਂਦੇ ਨੇ, ਉਹ ਮਾਲਕ ਬਣ ਜਾਂਦੇ ਖਜ਼ਾਨੇ ਦੇ, ਕੁੰਜੀ ਸੰਤਾਂ ਕੋਲ ਆ ਜਾਂਦੀ ਹੈ।
ਪਿਆਰਿਓ, ਇਹ ਗੁਰਬਾਣੀ ਨੂੰ ਸੰਤਾਂ ਨੇ ਆਪਣੇ ਹਿਰਦੇ ਵਸਾਇਆ ਤਾਂ ਉਹ ਆਨੰਦ ਲੈਂਦੇ ਨੇ, ਉਹ ਮਾਲਕ ਬਣਦੇ ਖਜ਼ਾਨੇ ਦੇ, ਕੁੰਜੀ ਸੰਤਾਂ ਕੋਲ ਆ ਜਾਂਦੀ ਹੈ।
ਸੋ ਆਓ, ਸਾਰੀ ਹੀ ਗੁਰਬਾਣੀ ਆਨੰਦਮਈ ਹੈ, ਚਾਹੇ ਉਹ ਭਗਤਾਂ ਦੀ ਬਾਣੀ ਹੈ, ਚਾਹੇ ਗੁਰਸਿੱਖਾਂ ਦੀ ਬਾਣੀ ਹੈ, ਗੁਰੂਆਂ ਦੀ ਬਾਣੀ ਤਾਂ ਹੈ ਹੀ ਆਨੰਦਮਈ।
ਆਓ, ਸਾਰੀ ਗੁਰਬਾਣੀ ਆਨੰਦਮਈ ਹੈ, ਚਾਹੇ ਉਹ ਭਗਤਾਂ ਦੀ ਬਾਣੀ ਹੈ, ਚਾਹੇ ਗੁਰਸਿੱਖਾਂ ਦੀ ਬਾਣੀ, ਗੁਰੂਆਂ ਦੀ ਬਾਣੀ ਹੈ।
ਕਿਤੇ ਵੀ ਬਾਣੀ ਪੜ੍ਹ ਲਓ, ਕੋਈ ਉੱਚੀ ਨਹੀਂ, ਕੋਈ ਨੀਵੀਂ ਨਹੀਂ, ਸਾਰੀ ਬਾਣੀ ਜੋ ਧੁਰ ਤੋਂ ਆਈ ਹੈ ਤਾਂ ਉਸ ਸਮੁੰਦਰ ਚੋਂ ਆਈ ਹੈ, ਆਨੰਦ ਦੇ ਸਾਗਰ ਚੋਂ ਆਈ ਹੈ, ਸਾਰੀ ਹੀ ਬਾਣੀ ਅੰਮ੍ਰਿਤਮਈ।
ਕਿਤੇ ਵੀ ਬਾਣੀ ਪੜ੍ਹ ਲਓ, ਕੋਈ ਉੱਚੀ ਨਹੀਂ, ਕੋਈ ਸਾਰੀ ਬਾਣੀ ਧੁਰ ਤੋਂ ਆਈ ਹੈ ਤਾਂ ਉਸ ਤੋਂ ਆਈ ਹੈ, ਆਨੰਦ ਦੇ ਸਾਗਰ ਤੋਂ ਆਈ ਹੈ, ਸਾਰੀ ਹੀ ਬਾਣੀ ਅੰਮ੍ਰਿਤਮਈ।
ਕਿਤੋਂ ਮਰਜ਼ੀ ਸ਼ਬਦ ਗਾ ਲਓ, ਉਹ ਸਾਡਾ ਭਲਾ ਹੀ ਕਰੇਗੀ।
ਕਿਤੋਂ ਮਰਜ਼ੀ ਸ਼ਬਦ ਗਾ ਲਓ, ਉਹ ਸਾਡਾ ਭਲਾ ਹੀ ਕਰੇਗੀ।
ਆਓ ਆਪਾਂ ਸ਼ਬਦ ਦਾ ਕੀਰਤਨ ਸ਼ੁਰੂ ਕਰੀਏ, ਨਾਲ ਵਿਚਾਰ ਕਰਾਂਗੇ।
ਆਓ ਆਪਾਂ ਸ਼ਬਦ ਦਾ ਕੀਰਤਨ ਕਰੀਏ, ਨਾਲ ਵਿਚਾਰ ਕਰਾਂਗੇ।
ਮਿਹਰਬਾਨ ਮਿਹਰਬਾਨ, ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, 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 ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਲੋਕੇ ਦਾਨ, ਜੀ ਸਗਲ ਲੋਕੇ ਦਾਨ, ਮਿਹਰਬਾਨ, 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 ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ, ਮਿਹਰਬਾਨ। ਤੂੰ ਕਾਹੇ ਡੋਲੇ ਪ੍ਰਾਣੀਆਂ।